ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਗੁੜ ਵਾਲੀਆਂ ਸੇਵੀਆਂ। ਬਹੁਤ ਹੀ ਜ਼ਿਆਦਾ ਟੇਸਟੀ ਬਣਨਗੀਆਂ ਇਹ ਸੇਵੀਆਂ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਟੇਸਟੀ ਸੇਵੀਆਂ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸੇਵੀਆਂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਇੱਕ ਕਟੋਰੀ ਸੈੱਟ ਕਰ ਲੈਂਦੇ ਹਾਂ। ਇਸੇ ਕਟੋਰੀ ਦੇ ਨਾਪ ਦੇ ਹਿਸਾਬ ਨਾਲ ਸੇਵੀਆਂ ਬਣਾਵਾਂਗੇ। ਮੈਂ ਇੱਕ ਕਟੋਰੀ ਇੱਥੇ ਸੇਵੀਆਂ ਲਈਆਂ ਨੇ। ਮੈਂ ਰੋਸਟ ਕੀਤੀਆਂ ਹੋਈਆਂ ਸੇਵੀਆਂ ਨਹੀਂ ਲਈਆਂ, ਆਪਾਂ ਦੂਸਰੀਆਂ ਸੇਵੀਆਂ ਲਈਆਂ ਨੇ, ਇਹਨਾਂ ਨੂੰ ਰੋਸਟ ਕਰਾਂਗੇ। ਤੇ ਇਸੇ ਕਟੋਰੀ ਦੇ ਹਿਸਾਬ ਨਾਲ ਇੱਥੇ ਮੈਂ ਪੌਣੀ ਕਟੋਰੀ ਗੁੜ ਲੈ ਲਿੱਤਾ ਹੈ ਤੇ ਗੁੜ ਨੂੰ ਪੀਸ ਲਿੱਤਾ ਹੋਇਆ। ਬਰੀਕ ਜਾਂ ਮੋਟੇ ਪੀਸ ਕਰ ਲੈਣਾ ਤੁਸੀਂ ਇਸ ਦੇ, ਕਿਉਂਕਿ ਆਪਾਂ ਇਸ ਨੂੰ ਮੈਲਟ ਕਰਨਾ ਹੈ। ਤੇ ਹੁਣ ਇੱਕ ਬਰਤਨ ਦੇ ਵਿੱਚ ਆਪਾਂ ਇਹ ਗੁੜ ਪਾ ਦੇਵਾਂਗੇ ਤੇ ਨਾਲ ਹੀ ਇੱਥੇ ਉਸੇ ਕਟੋਰੀ ਦੇ ਹਿਸਾਬ ਨਾਲ ਦੋ ਕਟੋਰੀਆਂ ਪਾਣੀ ਦੀਆਂ ਪਾ ਦੇਣੀਆਂ ਨੇ ਤੇ ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਗੁੜ ਨੂੰ ਮੈਲਟ ਕਰਾਂਗੇ। ਤੇ ਜਿੰਨੀ ਦੇਰ ਗੁੜ ਮੈਲਟ ਹੁੰਦਾ ਹੈ ਤੇ ਇੱਕ ਸਾਈਡ ਤੇ ਆਪਾਂ ਕੜਾਈ ਦੇ ਵਿੱਚ ਦੋ ਚਮਚ ਦੇਸੀ ਘਿਓ ਪਾ ਲੈਣੇ ਨੇ। ਜਿਹੜੀਆਂ ਸੇਵੀਆਂ ਹੈਗੀਆਂ ਨੇ ਇਹ ਦੇਸੀ ਘਿਓ ਦੇ ਵਿੱਚ ਹੀ ਵਧੀਆ ਲੱਗਦੀਆਂ ਨੇ। ਤੇ ਤੁਸੀਂ ਦੇਖੋ ਇੱਥੇ ਮੈਂ ਦੇਸੀ ਘਿਓ ਪਾ ਦਿੱਤਾ ਹੈ ਤੇ ਫਲੇਮ ਆਪਾਂ ਲੋ ਮੀਡੀਅਮ ਹੀ ਰੱਖੀ ਹੋਈ ਹੈ ਤੇ ਘਿਓ ਜਿਹੜਾ ਹੈਗਾ ਮੈਲਟ ਹੋ ਚੁੱਕਾ ਹੈ। ਤੇ ਹੁਣ ਇਸ ਦੇ ਵਿੱਚ ਮੈਂ ਬਦਾਮ ਤੇ ਕਾਜੂ ਜਿਹੜੇ ਹੈਗੇ ਨੇ ਕੱਟ ਲਿੱਤੇ ਹੋਏ ਨੇ ਤੇ ਇਹਨਾਂ ਨੂੰ ਰੋਸਟ ਕਰਾਂਗੇ। ਹਲਕਾ ਬਰਾਊਨ ਹੋਣ ਤੱਕ ਇਹਨਾਂ ਨੂੰ ਰੋਸਟ ਕਰਨਾ ਹੈ। ਤੁਸੀਂ ਚਾਹੋ ਤਾਂ ਇੱਥੇ ਨਾਰੀਅਲ ਵੀ ਪਾ ਸਕਦੇ ਹੋ, ਕਿਸ਼ਮਿਸ਼ ਵੀ ਪਾ ਸਕਦੇ ਹੋ, ਪਰ ਮੈਂ ਇੱਥੇ ਸਿਰਫ ਬਦਾਮ ਤੇ ਕਾਜੂ ਹੀ ਲਏ ਨੇ। ਤੇ ਜਿਹੜੇ ਬਦਾਮ ਤੇ ਕਾਜੂ ਹੈਗੇ ਨੇ ਦੇਖੋ ਬੜੀ ਹੀ ਜਲਦੀ ਰੋਸਟ ਹੋ ਗਏ ਹੋਏ ਨੇ ਤੇ ਇਹਨਾਂ ਨੂੰ ਹੁਣ ਇੱਕ ਪਲੇਟ ਦੇ ਵਿੱਚ ਨਿਕਾਲ ਲਵਾਂਗੀ ਮੈਂ। ਇਸ ਤੋਂ ਜ਼ਿਆਦਾ ਇਹਨਾਂ ਨੂੰ ਰੋਸਟ ਨਹੀਂ ਕਰਨਾ, ਨਹੀਂ ਤਾਂ ਫਿਰ ਇਹ ਕੌੜੇ ਲੱਗਦੇ ਨੇ। ਤੇ ਦੇਖੋ ਬਦਾਮ ਤੇ ਕਾਜੂ ਜਿਹੜੇ ਹੈਗੇ ਨੇ ਮੈਂ ਨਿਕਾਲ ਲਿੱਤੇ ਨੇ ਇੱਥੇ ਤੇ ਮੈਂ ਪਲੇਟ ਦੇ ਵਿੱਚ ਅਲੱਗ ਤੋਂ ਰੱਖ ਦਿੱਤੇ ਨੇ। ਹੁਣ ਇਸੇ ਘਿਓ ਦੇ ਵਿੱਚ ਦੋ ਚਮਚ ਘਿਓ ਦੇ ਹੋਰ ਪਾਵਾਂਗੇ, ਮਤਲਬ ਕਿ ਟੋਟਲ ਹੁਣ ਤੱਕ ਚਾਰ ਚਮਚ ਜਿਹੜੇ ਹੈਗੇ ਨੇ ਘਿਓ ਦੇ ਪਾਏ ਨੇ ਆਪਾਂ। ਤੇ ਦੋ ਚਮਚ ਪਾ ਕੇ ਹੁਣ ਇਸ ਨੂੰ ਵੀ ਮੈਲਟ ਹੋਣ ਦਵਾਂਗੇ ਤੇ ਹੁਣ ਇਸ ਦੇ ਵਿੱਚ ਪਾ ਲਵਾਂਗੇ ਸੇਮੀਆਂ। ਤੇ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਹਨਾਂ ਨੂੰ ਰੋਸਟ ਕਰ ਲੈਣਾ ਹੈ। ਇਹਨਾਂ ਦਾ ਕਲਰ ਬਰਾਊਨ ਹੋਣ ਤੱਕ ਇਹਨਾਂ ਨੂੰ ਭੁੰਨ ਲੈਣਾ ਹੈ। ਤਕਰੀਬਨ ਪੰਜ ਕੁ ਮਿੰਟ ਲੱਗਣਗੇ। ਜਿਹੜੀਆਂ ਸੇਮੀਆਂ ਹੈਗੀਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਰੋਸਟ ਹੋ ਜਾਣਗੀਆਂ। ਸਰਦੀ ਹੋਏ ਜਾਂ ਗਰਮੀ ਹੋਏ, ਪਰ ਇਹ ਸੇਮੀਆਂ ਹਰ ਮੌਸਮ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀਆਂ ਨੇ। ਘਰ ਦੇ ਵਿੱਚ ਜੇ ਗੈਸਟ ਆ ਜਾਣ ਤਾਂ ਕੋਈ ਮਿੱਠਾ ਨਾ ਹੋਵੇ ਤਾਂ ਵੀ ਇਹ ਆਪਾਂ ਜਲਦੀ ਨਾਲ ਬਣਾ ਸਕਦੇ ਹਾਂ। ਤੇ ਦੇਖੋ ਜਿਵੇਂ ਜਿਵੇਂ ਇਸ ਨੂੰ ਭੁੰਨ ਰਹੇ ਹਾਂ, ਜਿਹੜੀਆਂ ਸੇਮੀਆਂ ਹੈਗੀਆਂ ਨੇ ਰੋਸਟ ਹੁੰਦੀਆਂ ਜਾ ਰਹੀਆਂ ਨੇ। ਬਹੁਤ ਹੀ ਵਧੀਆ ਇਹਨਾਂ ਦੇ ਕਲਰ ਆ ਗਿਆ ਹੋਇਆ।
ਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੇਵੀਆਂ ਜਿਹੜੀਆਂ ਹੈਗੀਆਂ ਰੋਸਟ ਹੋ ਚੁੱਕੀਆਂ ਹੋਈਆਂ ਨੇ। ਆਪਾਂ ਇਹਨਾਂ ਨੂੰ ਲਗਾਤਾਰ ਹਿਲਾਉਂਦੇ ਹੋਏ ਰੋਸਟ ਕਰਨਾ, ਵਿੱਚੋਂ ਦੀ ਬਿਲਕੁਲ ਵੀ ਛੱਡਣਾ ਨਹੀਂ ਹੈਗਾ, ਕਿਉਂਕਿ ਇਹ ਬਹੁਤ ਹੀ ਜਲਦੀ ਜਿਹੜੀਆਂ ਹੈਗੀਆਂ ਨੇ ਫਿਰ ਕਾਲੀਆਂ ਹੋ ਜਾਣਗੀਆਂ, ਮਤਲਬ ਕਿ ਬਹੁਤ ਹੀ ਜਲਦੀ ਇਹ ਸੜ ਜਾਣਗੀਆਂ। ਇਸ ਲਈ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਹੀ ਆਪਾਂ ਭੁੰਨਣਾ ਹੈ। ਤੇ ਹੁਣ ਆਪਾਂ ਇਸ ਦੇ ਵਿੱਚ ਜਿਹੜਾ ਗੁੜ ਵਾਲਾ ਪਾਣੀ ਹੈਗਾ ਉਹ ਛਾਣ ਕੇ ਪਾ ਦੇਵਾਂਗੇ। ਪਾਣੀ ਹਮੇਸ਼ਾ ਛਾਣ ਕੇ ਹੀ ਪਾਣਾ ਹੈ, ਕਿਉਂਕਿ ਗੁੜ ਦੇ ਵਿੱਚ ਮਿੱਟੀ ਹੁੰਦੀ ਹੈ। ਕਈ ਵਾਰੀ ਗੁੜ ਦੇ ਵਿੱਚ ਮਿੱਟੀ ਹੁੰਦੀ ਹੈ ਤੇ ਉਹ ਜੇ ਸੇਵੀਆਂ ਦੇ ਵਿੱਚ ਆ ਜਾਵੇ ਤਾਂ ਸਾਰੀਆਂ ਸੇਵੀਆਂ ਹੈਗੀਆਂ ਜਿਹੜੀਆਂ ਫਿਰ ਵਧੀਆ ਨਹੀਂ ਲੱਗਦੀਆਂ, ਸੇਵੀਆਂ ਖਾਣ ਦਾ ਫਿਰ ਬਿਲਕੁਲ ਵੀ ਟੇਸਟ ਨਹੀਂ ਆਉਂਦਾ। ਤੇ ਪਾਣੀ ਇੱਥੇ ਮੈਂ ਪਾ ਦਿੱਤਾ ਹੈ ਤੇ ਇਸ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਸੇਵੀਆਂ ਨੂੰ ਦੇਖੋ, ਇੱਥੇ ਮੈਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਮਿਕਸ ਕਰ ਦਿੱਤਾ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਡਰਾਈ ਫਰੂਟ ਪਾ ਲੈਣਾ, ਜਿਹੜਾ ਕਿ ਰੋਸਟ ਕਰਕੇ ਰੱਖਿਆ ਹੋਇਆ ਹੈ। ਡਰਾਈ ਫਰੂਟ ਪਾਉਣ ਤੋਂ ਪਹਿਲਾਂ ਮੈਂ ਇਸ ਦੇ ਵਿੱਚ ਚਾਰ ਛੋਟੀਆਂ ਇਲਾਇਚੀਆਂ ਪਾ ਦਿੱਤੀਆਂ ਨੇ, ਹਰੀਆਂ ਵਾਲੀਆਂ ਮੈਂ ਪੀਸ ਕੇ ਪਾਈਆਂ ਨੇ, ਦਰਦਰੀਆਂ ਜਿਹੀਆਂ ਪੀਸ ਕੇ, ਨਾਲ ਹੀ ਡਰਾਈ ਫਰੂਟ ਪਾਇਆ। ਤੇ ਹੁਣ ਢੱਕਣ ਲਗਾ ਕੇ ਇਹਨਾਂ ਨੂੰ ਆਪਾਂ ਪੰਜ ਮਿੰਟ ਤੱਕ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਪੱਕਣ ਦੇਵਾਂਗੇ। ਤੇ ਪੰਜ ਮਿੰਟ ਹੋ ਗਏ ਹੋਏ ਨੇ, ਇੱਕ ਵਾਰੀ ਆਪਾਂ ਇਸ ਨੂੰ ਹਿਲਾ ਲੈਂਦੇ ਹਾਂ। ਜਿਹੜਾ ਪਾਣੀ ਹੈਗਾ ਥੋੜ੍ਹਾ ਜਿਹਾ ਸੁੱਕ ਵੀ ਚੁੱਕਾ ਹੋਇਆ ਤੇ ਦੇਖੋ ਬਹੁਤ ਹੀ ਜ਼ਿਆਦਾ ਵਧੀਆ ਕਲਰ ਵੀ ਆ ਰਿਹਾ ਇਸ ਦੇ ਉੱਪਰ। ਤੇ ਹੁਣ ਇਸ ਨੂੰ ਹਿਲਾਉਣ ਤੋਂ ਬਾਅਦ ਦਸ ਮਿੰਟ ਲਈ ਫੇਰ ਤੋਂ ਢੱਕ ਕੇ ਲੋ ਮੀਡੀਅਮ ਫਲੇਮ ਦੇ ਉੱਪਰ ਇਸ ਨੂੰ ਪਕਾਵਾਂਗੇ, ਤਾਂ ਜੋ ਜਿਹੜੀਆਂ ਸੇਵੀਆਂ ਹੈਗੀਆਂ ਨੇ ਚੰਗੀ ਤਰ੍ਹਾਂ ਗਲ ਜਾਣ, ਬਿਲਕੁਲ ਵੀ ਕੱਚੀਆਂ ਨਾ ਰਹਿਣ। ਤੇ ਦੇਖੋ ਇੱਥੇ ਮੈਨੂੰ ਤਕਰੀਬਨ ਦਸ ਕੁ ਮਿੰਟ ਹੋ ਗਏ ਹੋਏ ਨੇ। ਆਪਾਂ ਢੱਕਣ ਉਤਾਰ ਕੇ ਚੈੱਕ ਕਰਦੇ ਹਾਂ। ਸੇਵੀਆਂ ਦੀ ਰੰਗਤ ਦੇਖੋ ਬਹੁਤ ਹੀ ਜ਼ਿਆਦਾ ਵਧੀਆ ਆਈ ਏ ਤੇ ਸੇਵੀਆਂ ਜਿਹੜੀਆਂ ਹੈਗੀਆਂ ਬਹੁਤ ਹੀ ਵਧੀਆ ਤਿਆਰ ਹੋ ਗਈਆਂ ਹੋਈਆਂ ਨੇ। ਸੇਵੀਆਂ ਨੇ ਸਾਰਾ ਗੁੜ ਵਾਲਾ ਪਾਣੀ ਜਿਹੜਾ ਹੈਗਾ ਐਬਜ਼ੌਰਬ ਕਰ ਲਿਆ ਹੋਇਆ। ਬਹੁਤ ਹੀ ਵਧੀਆ ਸੇਵੀਆਂ ਇੱਥੇ ਬਣੀਆਂ ਨੇ। ਤੇ ਗੈਸ ਦੀ ਫਲੇਮ ਹੁਣ ਮੈਂ ਬੰਦ ਕਰ ਦਿੱਤੀ ਏ। ਦੇਖੋ ਕਿੰਨੀਆਂ ਖਿਲੀਆਂ ਖਿਲੀਆਂ ਸੇਵੀਆਂ ਬਣ ਕੇ ਤਿਆਰ ਹੋਈਆਂ ਨੇ। ਗੈਸ ਦੀ ਫਲੇਮ ਬੰਦ ਕਰਨ ਤੋਂ ਬਾਅਦ ਆਪਾਂ ਦੋ ਮਿੰਟ ਲਈ ਇਹਨਾਂ ਨੂੰ ਢੱਕ ਕੇ ਰੱਖਾਂਗੇ, ਤਾਂ ਜੋ ਜੇ ਥੋੜ੍ਹੀ ਬਹੁਤੀਆਂ ਇਹ ਕੱਚੀਆਂ ਹੋਣ ਜਾਂ ਥੋੜ੍ਹੀ ਬਹੁਤੀ ਵੀ ਇਹਨਾਂ ਦੇ ਵਿੱਚ ਕੋਈ ਕਸਰ ਰਹਿ ਗਈ ਹੋਏ ਤਾਂ ਇਹ ਪੱਕ ਜਾਣ। ਤੇ ਦੋ ਮਿੰਟ ਹੋ ਗਏ ਹੋਏ ਨੇ। ਬਹੁਤ ਹੀ ਵਧੀਆ ਖਿਲੀਆਂ ਖਿਲੀਆਂ ਗੁੜ ਵਾਲੀਆਂ ਸੇਵੀਆਂ ਬਣ ਗਈਆਂ ਹੋਈਆਂ ਨੇ, ਬਹੁਤ ਜ਼ਿਆਦਾ ਟੇਸਟੀ ਇਹ ਬਣੀਆਂ ਨੇ ਤੇ ਸੇਵੀਆਂ ਹੁਣ ਸਰਵ ਹੋਣ ਦੇ ਲਈ ਰੈਡੀ ਨੇ।